ਤੇ ਜਿਹੜੀ ਇੱਥੇ ਬਿਨਾਂ ਦਸਤਾਵੇਜ਼ ਤੋਂ ਜਿਹੜੇ ਗਿਣਤੀ ਸੀਗੀ ਉਹਨਾਂ ਦੀ ਤਿੰਨ ਲੱਖ ਤੋਂ ਲੈ ਕੇ ਛੇ ਲੱਖ ਸੀਗੀ। ਹਾਂਜੀ ਗੁਰਮੁਖ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਤੇ ਵੀਰ, ਮੈਂ ਇੱਕ ਮਿੰਟ ਦੇ ਵਿੱਚ ਹੀ ਇਹ ਖਬਰ ਸਾਰੀ ਸਾਂਝੀ ਕਰਕੇ ਨਾ ਤੇ ਫਿਰ ਆਪਾਂ ਸਰੋਤਿਆਂ ਦੇ ਬਾਅਦ ਵਿਚਾਰ ਲੈਂਦੇ ਹਾਂ ਕਿ ਖਬਰ ਹੈ ਕੀ ਆ, ਕੀ ਡਿਟੇਲ ਹੈਗੀ ਆ ਇਹਦੀ। ਦਰਅਸਲ ਗਿਆਰਾਂ ਜੀ ਗਿਆਰਾਂ ਦਸੰਬਰ ਨੂੰ ਸਾਡੇ ਕੈਨੇਡਾ ਦੇ ਫੈਡਰਲ ਮਿਨਿਸਟਰ, ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਅਹਿਮ ਜਿਹੜਾ ਇੱਕ ਐਲਾਨ ਕੀਤਾ ਗਿਆ।
ਹਾਂਜੀ
ਇੱਕ ਉਹਨਾਂ ਨੇ ਪ੍ਰੋਗਰਾਮ ਜਾਰੀ ਕੀਤਾ ਜੀ, ਬ੍ਰੌਡ ਐਂਡ ਕੰਪਰੀਹੈਂਸਿਵ ਪ੍ਰੋਗਰਾਮ, ਜਿਹਦੇ ਤਹਿਤ ਉਹਨਾਂ ਨੇ ਐਲਾਨ ਕੀਤਾ ਕਿ ਉਹਨਾਂ ਨੇ ਜਿਹੜੇ ਘੱਟੋ ਘੱਟ ਵੀ ਇੱਥੇ ਤਿੰਨ ਲੱਖ ਤੋਂ ਛੇ ਸੱਤ ਲੱਖ ਦੇ ਕਰੀਬ ਜਿਹੜੇ ਬਿਨਾਂ ਦਸਤਾਵੇਜ਼ਾਂ ਦੇ ਲੋਕ ਰਹਿ ਰਹੇ ਆ, ਉਹਨਾਂ ਵਾਸਤੇ ਇੱਕ ਪ੍ਰੋਗਰਾਮ ਜਾਰੀ ਕੀਤਾ ਜੀ, Preparing for Career to Pass Citizenship, ਭਾਵ ਕਿ ਸਿਟੀਜ਼ਨਸ਼ਿਪ ਵਾਸਤੇ ਉਹਨਾਂ ਲਈ ਰਾਹ ਖੋਲ੍ਹਣਾ, ਭਾਵ ਉਹਨਾਂ ਨੂੰ ਪੱਕਾ ਕਰਨਾ।
ਹਾਂਜੀ
ਉਹਨਾਂ ਦਾ ਇਹ ਕਹਿਣਾ ਸੀ ਕਿ ਇੱਥੇ ਸਾਲਾਂ ਤੋਂ ਕਈ ਲੋਕ ਇੱਥੇ ਰਹਿ ਰਹੇ ਹੈਗੇ ਜਿਨ੍ਹਾਂ ਕੋਲ ਦਸਤਾਵੇਜ਼ ਨਹੀਂ ਹੈਗੇ, ਉਹ ਫੈਮਲੀਆਂ ਨਾਲ ਇੱਥੇ ਰਹਿ ਰਹੇ ਆ, ਉਹਨਾਂ ਕੋਲ ਵੈਲਿਡ ਡਾਕੂਮੈਂਟ ਨਹੀਂ ਹੈਗੇ ਪੀਆਰ ਅਪਲਾਈ ਕਰਨ ਵਾਸਤੇ, ਤਾਂ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਏਗਾ ਕਿ ਉਹ ਪੀਆਰ ਅਪਲਾਈ ਕਰ ਸਕਣ।
ਹਾਂਜੀ
ਮੋਸਟਲੀ ਇਹਦੇ ਵਿੱਚ ਕੁਝ ਜਿਹੜੀ ਬਹੁਤ ਜਣੀਆਂ ਇੱਥੇ ਜਿਨ੍ਹਾਂ ਦੀ ਡਿਮਾਂਡ ਹੈਗੀ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਏਗਾ, ਜਿਹਦੇ ਵਿੱਚ ਕੰਸਟਰਕਸ਼ਨ ਵਰਕਰ ਜਿਹੜੇ ਪਹਿਲੇ ਨੰਬਰ ਤੇ ਆਉਂਦੇ ਆ ਤੇ ਦੂਜੇ ਨੰਬਰ ਤੇ ਜਿਹੜੇ ਮੈਡੀਕਲ ਲਾਈਨ ਦੇ ਜਿਹੜੇ ਲੋਕ ਆਉਂਦੇ ਆ ਹੈਲਥ ਦੇ ਵਿੱਚ ਹੀ।
ਹਾਂਜੀ
ਜੇ ਆਪਾਂ ਇਹ ਗੱਲ ਕਰੀਏ ਕਿ ਡਿਮੈਂਸ਼ਨ, ਹੋਰ ਮੈਂ ਗੱਲ ਸਾਂਝੀ ਕਰ ਦਿੰਦਾ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜੇ ਲੀਗਲੀ ਐਂਟਰ ਹੋਏ ਆ, ਐਟ ਲੀਸਟ ਲੀਗਲੀ ਤੋਂ ਭਾਵ ਹੈ ਕਿ ਜਿਹੜੇ ਕੋਈ ਵਿਜ਼ਟਰ ਵੀਜ਼ੇ ਤੇ ਆਏ ਹੋਣ ਜਾਂ ਸਟੂਡੈਂਟ ਵੀਜ਼ੇ ਤੇ ਆਏ ਹੋਣ ਜਾਂ ਕਿਸੇ ਵੀ ਵੀਜ਼ੇ ਤੇ ਆਏ ਹੋਣ, ਤਾਂ ਉਹਨਾਂ ਦਾ ਵੀਜ਼ਾ ਐਕਸਪਾਇਰ ਹੋ ਗਿਆ ਹੋਵੇ ਤੇ ਉਸ ਤੋਂ ਬਾਅਦ ਬੰਦੇ ਦਾ ਸਟੇਟਸ ਨਹੀਂ ਰਹਿੰਦਾ ਤੇ ਉਹਦੇ ਕੋਲ ਵੈਲਿਡ ਡਾਕੂਮੈਂਟ ਵੀ ਨਹੀਂ ਰਹਿੰਦੇ, ਉਹਨਾਂ ਨੂੰ ਇਹ ਮੌਕਾ ਦਿੱਤਾ ਜਾਏਗਾ।
ਠੀਕ ਹੈ ਜੀ। ਹੂੰ
ਅੱਗੇ ਜਿਹੜੀ ਸਪਰਿੰਗ ਸੀਜ਼ਨ ਆ ਰਿਹਾ, ਉਹਦੇ ਵਿੱਚ ਹੁਣ ਕੈਬਨਿਟ ਦੀ ਮਨਜ਼ੂਰੀ ਵਾਸਤੇ ਇਹ ਜਿਹੜਾ ਪੇਸ਼ ਕੀਤਾ ਜਾਣਾ ਜੀ, ਬਿੱਲ ਪੇਸ਼ ਕੀਤਾ ਜਾਣਾ ਆ। ਇਹ ਵੀ ਸਮਝਿਆ ਜਾਂਦਾ ਕਿ ਹੋ ਸਕਦਾ ਵਿਰੋਧੀ ਪਾਰਟੀਆਂ ਇਸ ਬਿੱਲ ਦਾ ਵਿਰੋਧ ਕਰਨ, ਲੇਕਿਨ ਇਹ ਗੱਲ ਪੱਕੀ ਹੈ ਕਿ ਜੇ ਇਹ ਬਿੱਲ ਪਾਸ ਹੋ ਜਾਂਦਾ ਤੇ ਘੱਟੋ ਘੱਟ ਚਾਰ ਲੱਖ ਦੇ ਕਰੀਬ ਜਿਹੜੇ ਲੋਕ ਹੈ ਉਹਨਾਂ ਵਾਸਤੇ ਰਾਹ ਪੱਧਰਾ ਹੋ ਜਾਊਗਾ ਇੱਥੇ ਪੱਕੇ ਹੋਣ ਵਾਸਤੇ।
ਹੂੰ
ਇਮੀਗ੍ਰੇਸ਼ਨ ਮੰਤਰੀ ਹੋਣਾਂ ਇਹ ਵੀ ਗੱਲ ਕਿਹਾ ਕਿ ਦਹਾਕਿਆਂ ਤੋਂ ਪਰਿਵਾਰਾਂ ਦੇ ਨਾਲ ਜਿਹੜੇ ਲੋਕ ਰਹਿ ਰਹੇ ਆ, ਚਾਹੇ ਉਹਨਾਂ ਕੋਲ ਦਸਤਾਵੇਜ਼ ਨਹੀਂ ਹੈਗੇ ਤੇ ਉਹ ਆਪਣੇ ਉਹਨਾਂ ਨੂੰ ਦੇਸ਼ ਨਿਕਾਲੇ ਦਾ ਡਰ ਹੈਗਾ ਆ, ਤੇ ਇਹਦੇ ਤਹਿਤ ਉਹਨਾਂ ਨੂੰ ਪੱਕਿਆਂ ਕੀਤਾ ਜਾ ਸਕਦਾ ਜੀ ਇਸ ਪ੍ਰੋਗਰਾਮ ਦੇ ਤਹਿਤ। ਐਕਚੁਅਲੀ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸੀਗੇ, ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਜਿਹੜੇ ਪਹਿਲੇ ਸੀ ਸੀਨ ਫਰੇਜ਼ਰ, ਉਹਨਾਂ ਨੂੰ ਇੱਕ ਮੈਂਡੇਟ ਲੈਟਰ ਜਾਰੀ ਕਰਕੇ ਉਹਦੇ ਵਿੱਚ ਪਹਿਲ ਦੇ ਆਧਾਰ ਤੇ ਇਸ ਗੱਲ ਨੂੰ ਲੈਣ ਵਾਸਤੇ ਕਿਹਾ ਸੀ ਕਿ ਬਿਨਾਂ ਡਾਕੂਮੈਂਟ ਜਿਹੜੇ ਲੋਕ ਆ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਤੇ ਪੱਕਿਆਂ ਕਰਨ ਵਾਸਤੇ ਕੋਈ ਪ੍ਰੋਗਰਾਮ ਲਿਆਂਦਾ ਜਾ ਸਕੇ।
ਹਾਂਜੀ
ਇਹਦੇ ਵਿੱਚ ਜਿਹੜੀ ਅਹਿਮ ਗੱਲ ਹੈ ਕਿ ਜਿਹੜੇ ਰੀਸੈਂਟ ਲੋਕ ਆਏ ਆ, ਹਾਲੇ ਸਮਝ ਲਓ ਕੋਈ ਮਹੀਨਾ ਪਹਿਲੇ ਆਏ ਹੋਣ, ਉਹ ਇਹਦੇ ਵਿੱਚ ਸ਼ਾਮਲ ਨਹੀਂ ਹੈਗੇ। ਉਹ ਸਾਲਾਂ ਤੋਂ ਜਿਹੜੇ ਲੋਕ ਆਏ, ਸਮਾਂ ਅਵਧੀ ਹੈਗੀ ਆ, ਉਹ ਅਪਲਾਈ ਕਰ ਸਕਦੇ ਆ ਜੀ। ਸੋ ਅਰਥਚਾਰੇ ਦੇ ਵਿੱਚ ਇਹਨਾਂ ਦਾ ਵੱਡਾ ਜਿਹੜਾ ਯੋਗਦਾਨ ਜਿਹੜਾ ਉਹਨਾਂ ਲੋਕਾਂ ਦਾ ਹੈਗਾ ਜੀ, ਉਹਦੇ ਬਿਹਾਫ ਦੇ ਉੱਪਰ ਕੈਨੇਡਾ ਸਰਕਾਰ ਨੇ ਫੈਸਲਾ ਕੀਤਾ ਆ।
ਬਿਲਕੁਲ
ਆਪਾਂ ਇਹਦੇ ਸਰੋਤਿਆਂ ਦੇ ਵਿਚਾਰ ਵੀ ਲੈ ਸਕਦੇ ਹਾਂ ਜੀ। ਤੇ ਇਹ ਇਹ ਖਬਰ ਦੀ ਜਿਹੜੀ ਡਿਟੇਲ ਹੈਗੀ ਆ ਮੇਨ ਜੀ।
ਬਿਲਕੁਲ ਜੀ, ਬਿਲਕੁਲ ਜੀ। ਸੋ ਬਹੁਤ ਵੱਡੀ ਖੁਸ਼ੀ ਦੀ ਵੀ ਗੱਲ ਹੈਗੀ ਹੈ ਜਿਨ੍ਹਾਂ ਦੇ ਕੋਲ ਪੇਪਰ ਨਹੀਂ ਸੀਗੇ ਪੱਕੇ ਹੋਣ ਦੇ, ਤੇ ਸਾਡੇ ਜਿਹੜੇ ਕਹਿ ਲਓ ਵੀ ਇਮੀਗ੍ਰੇਸ਼ਨ ਮਿਨਿਸਟਰ ਇਹ ਬਿੱਲ ਲੈ ਕੇ ਆਉਣਗੇ। ਸੋ ਆਪਾਂ ਸਰੋਤਿਆਂ ਦੀ ਕਾਲਸ ਲੈਂਦੇ ਹਾਂ ਜੀ, ਸਾਡੇ ਨਾਲ ਸਰੋਤੇ ਜੁੜ ਚੁੱਕੇ ਨੇ, ਅਸੀਂ ਪਹਿਲੀ ਕਾਲ ਲੈਂਦੇ ਹਾਂ। ਹਾਂਜੀ ਸਿਮਰਜੀਤ ਜੀ, ਸਤਿ ਸ਼੍ਰੀ ਅਕਾਲ। ਸਰਬਜੀਤ ਜੀ, ਤੁਸੀਂ ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਅਸੀਂ ਤਾਂ welcome ਕਰਦੇ ਹਾਂ ਜੀ। ਇਹ ਨਾਲੇ ਤਾਂ ਹੁਣ ਗੌਰਮੈਂਟ ਨੂੰ ਟੈਕਸ ਆਊਗਾ, ਨਾਲੇ ਉਹ ਬੰਦੇ ਵਿਚਾਰੇ ਚੋਰੀ ਕੰਮ ਕਰ ਰਹੇ ਆ, ਮਰ ਮਰ ਕੇ ਜਿਉ ਰਹੇ ਆ।
ਹਾਂਜੀ।
ਤੇ ਹੁਣ ਉਹ ਖੁੱਲ੍ਹ ਕੇ ਕੰਮ ਵੀ ਕਰ ਸਕਣਗੇ ਤੇ ਨਾਲੇ ਟੈਕਸ ਵੀ ਭਰਨਗੇ। ਤੇ
ਬਿਲਕੁਲ ਜੀ, ਉਹਨਾਂ ਦਾ ਰੈਕੋਰਡ ਰੈਕੋਰਡ ਰਹੇਗਾ ਹੈ ਨਾ ਪੇਪਰ।
ਹਾਂ, ਰੈਕੋਰਡ ਵੀ ਰਹੂਗਾ, ਗੌਰਮੈਂਟ ਨੂੰ ਪੈਸਾ ਆਊਗਾ ਹੁਣ।
ਹਾਂਜੀ।
ਨਾਲੇ ਉਹ ਲੋਕੀ ਲੁੱਟ ਖਸੁੱਟ ਕਰਦੇ ਆ ਇਹੋ ਜਿਹੇ ਬੰਦਿਆਂ ਦੀ, ਉਹਨਾਂ ਨੂੰ ਫਿਰ ਪੈਸੇ ਨਹੀਂ ਦਿੰਦੇ ਪੂਰੇ।
ਹੂੰ ਬਿਲਕੁਲ ਜੀ।
ਹਾਂ ਹਾਂ, ਪੂਰੇ ਪੈਸੇ ਵੀ ਉਹ ਜੋਬਾਂ 'ਤੇ ਵੀ ਉਹਨਾਂ ਨੂੰ ਪੂਰੇ ਪੈਸੇ ਮਿਲਣਗੇ। ਅਸੀਂ ਤਾਂ welcome ਕਰਦੇ ਹਾਂ, ਚੰਗੀ ਗੱਲ ਕੀਤੀ ਹੈ ਇਹਨਾਂ ਨੇ ਜਿਹੜਾ ਇਹ ਕਰ ਰਹੇ।
ਬਿਲਕੁਲ ਬਿਲਕੁਲ ਜੀ, ਧੰਨਵਾਦ ਜੀ, ਧੰਨਵਾਦ ਤੁਸੀਂ ਕਾਲ ਕੀਤੀ। ਹਾਂਜੀ ਗੁਰਜੀਤ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ।
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਭਾਜੀ, ਮੇਰੇ ਦੋ ਸਵਾਲ ਹੈ ਭਾਜੀ ਉਹਨਾਂ ਨੂੰ। ਇੱਕ ਤਾਂ ਭਾਜੀ ਅਪਡੇਟ ਦਿਓ, ਜਿਹੜੀ ਆ ਇੱਕ ਟਰਾਂਸਪੋਰਟਰ ਦੇ ਉੱਤੇ ਗੋਲੀ ਚੱਲੀ ਆ ਪੰਪ ਦੇ ਉੱਤੇ, ਉਹ ਜੀਪ ਵੈਗਨ ਕਿਹੜੀ ਕਾਰ ਸੀ ਉਹਦੇ ਕੋਲ, ਉਹਦੇ ਉੱਤੇ ਚਾਰ ਪੰਜ ਇੱਕ ਉਹਦੇ ਲੱਗੀ ਸੀ ਗੋਲੀ, ਉਹਦੇ ਬਾਰੇ ਕੋਈ ਅਪਡੇਟ ਆਈ ਹੋਵੇ? ਉਹ ਆਪਣੇ ਪੰਜਾਬੀ ਭਾਈਚਾਰੇ ਦਾ ਦੱਸਦੇ ਆ ਕਿ ਉਹ ਟਰਾਂਸਪੋਰਟਰ ਸੀ ਕੋਈ, ਹੈ ਨਾ। ਇੱਕ ਤਾਂ ਇਹਦੇ ਬਾਰੇ। ਦੂਜਾ ਭਾਜੀ, ਇਹ ਜਿਹੜਾ ਕਰਨ ਲੱਗੇ ਬਹੁਤ ਵਧੀਆ ਆ, ਕਿਉਂਕਿ ਵੈਲਫੇਅਰ ਦਾ ਨਾ ਜਿਹੜਾ ਪੈਸਾ ਆਪਣੇ ਟੈਕਸ ਦਾ ਬਹੁਤ ਬਚਣਾ ਭੈਣ ਜੀ।
ਹਾਂਜੀ ਬਿਲਕੁਲ।
ਇਹ ਬਹੁਤ ਟੈਕਸ ਦਾ ਪੈਸਾ ਬਚਣਾ ਜੀ, ਇਹ ਤਾਂ ਵਧੀਆ ਸਮਾਂ ਹੋਰ ਪੱਕੇ ਕਰਨ ਇਹ। ਨਾਲੇ ਜਿਹੜੇ ਕਹੀ ਜਾਂਦੇ ਨਾ ਇੱਥੇ ਕੰਮ ਕਾਮਿਆਂ ਦੀ ਘਾਟ ਆ, ਨਾਲੇ ਉਹ ਪੂਰੀ ਹੋ ਜਾਊਗੀ, ਹੈ ਨਾ ਜੀ।
ਬਿਲਕੁਲ ਜੀ।
ਕਿਉਂਕਿ ਭਾਜੀ ਇਹਦੇ 'ਚ ਟਰਾ- ਜਿਹੜੇ ਜਿੱਦਾਂ ਕਈ ਪੁਰਾਣੇ ਆਏ ਹੋ, ਇੱਕ ਮੈਂ ਜਾਣਦਾ ਬੰਦੇ ਨੂੰ, ਉਹਨੂੰ ਵੀਹ ਕੁ ਸਾਲ ਹੋ ਗਏ ਇਹਨੂੰ, ਉਹ ਟਰੱਕ ਚਲਾਉਂਦਾ ਇੱਥੇ ਲਿਸਟਰ ਆਇਆ ਸੀ ਤੇ ਮੁੜ ਕੇ ਗਿਆ ਨਹੀਂ, ਰਿਫਿਊਜੀ ਕੇਸ ਲਾਤਾ ਸੀ, ਉਹ ਵੀ ਪੱਕੇ ਹੋ ਗਏ ਇਹਦੇ 'ਚ ਜੀ।
ਜੀ ਜੀ ਵੀਰ ਜੀ, ਮੈਂ ਇਹਨਾਂ ਦਾ ਜਵਾਬ ਦੇ ਦਿੰਦਾ, ਇੱਕ ਮਿੰਟ।
ਹਾਂਜੀ।
ਹਾਂਜੀ ਗੁਰਜੀਤ ਜੀ, ਗੱਲ ਇੱਦਾਂ ਹੈਗੀ ਕਿ ਜਿਹੜਾ ਪਹਿਲਾ ਸਵਾਲ ਤੁਹਾਡਾ ਹੈਗਾ, ਘਟਨਾਵਾਂ ਲਗਾਤਾਰ ਕੈਨੇਡਾ 'ਚ ਵਾਪਰ ਰਹੀਆਂ ਨੇ, ਜਿਹੜੀਆਂ ਮੋਸਟਲੀ ਜਿਹੜੇ ਸਾਡੇ ਪੰਜਾਬੀ ਭਾਈਚਾਰੇ ਦੇ ਬਿਜ਼ਨਸਮੈਨ ਆ ਜਾਂ ਕਲਾਕਾਰ ਹੈਗੇ, ਉਹਨਾਂ ਦੇ ਘਰਾਂ ਦੇ ਬਾਹਰ ਜਾਂ ਬਿਜ਼ਨਸ ਦੇ ਉੱਪਰ ਗੋਲੀਆਂ ਚਲਾਉਣ ਦੀਆਂ ਤੇ ਉਹਨਾਂ ਨੂੰ ਧਮਕੀਆਂ ਦੇਣ ਦੀਆਂ, ਵਾਰਨਿੰਗ ਦੇਣ ਦੀਆਂ ਕੁਛ ਘਟਨਾਵਾਂ ਆਮ ਤੌਰ 'ਤੇ ਵਾਪਰ ਰਹੀਆਂ ਨੇ, ਜਿਹੜੀਆਂ ਕੁਛ ਘਟਨਾਵਾਂ ਕੋਰਿਲੇਟ ਕਰਦੀਆਂ ਨੇ ਜਿਹੜੀਆਂ ਜੀ ਟੀ ਏ 'ਚ ਵਾਪਰੀਆਂ ਨੇ। ਮੋਸਟਲੀ ਇੱਕ ਕੰਪਨੀ ਦੇ ਮਾਲਕਾਂ ਦੇ ਪਹਿਲਾਂ ਘਰ ਦੇ ਉੱਪਰ ਗੋਲੀ ਚੱਲਦੀ ਆ, ਫਿਰ ਉਹਨਾਂ ਦੇ ਯਾਰਡ 'ਚ ਗੋਲੀ ਚੱਲਦੀ ਆ। ਉੱਥੇ ਇੱਕ ਸ਼ਾਇਦ ਮੈਂ ਗਲਤ ਨਾ ਹੋਵਾਂ ਤੇ ਅਠਾਈ ਸਾਲ ਦਾ ਨੌਜਵਾਨ ਮਾਰਿਆ ਜਾਂਦਾ, ਜਿਹੜਾ ਜਿਹਦੀ ਆਪਾਂ ਗੱਲਬਾਤ ਵੀ ਕੀਤੀ ਸੀ, ਯਾਰਡ ਸਿਕਿਉਰਿਟੀ 'ਤੇ ਮਾਰਿਆ ਜਾਂਦਾ ਜੀ ਉਹ, ਠੀਕ ਹੈ ਜੀ।
ਹੂੰ ਬਿਲਕੁਲ।
ਉਹ ਤੋਂ ਹਾਂਜੀ ਹਾਂਜੀ ਉਹ ਤੋਂ ਬਾਅਦ ਇੱਕ ਗੁਰਸਿੱਖ ਪਰਿਵਾਰ ਦੇ ਜਿਹੜਾ ਮੇਫੀਲਡ ਐਂਡ ਏਅਰਪੋਰਟ ਰੋਡ ਦੇ ਉੱਪਰ ਬੇਸਮੈਂਟ ਦੇ ਵਿੱਚ ਕਤਲ ਹੁੰਦਾ, ਜਿਹਦੇ ਬਾਰੇ ਸਮਝਿਆ ਜਾ ਰਿਹਾ ਕਿ ਕੋਈ ਵਿਅਕਤੀ ਸੀ ਜਿਹੜਾ ਜਿਹਦਾ ਕੋਈ ਡਰੱਗ ਨਾਲ ਰਿਲੇਟਡ ਇਸ਼ੂ ਸੀਗਾ, ਉਹਨੇ ਉਹ ਐਡਰੈਸ ਬੇਸਮੈਂਟ ਦਾ ਦਿੱਤਾ ਹੋਇਆ ਸੀ, ਲੇਕਿਨ ਉੱਥੇ ਰਹਿੰਦਾ ਸੀ।
ਹਾਂਜੀ।
ਜਿਹੜੇ ਹਮਲਾਵਰ ਆਏ ਉਹਨਾਂ ਨੇ ਭੁਲੇਖੇ ਨਾਲ ਉਹਨਾਂ ਤੇ ਗੋਲੀਆਂ ਚਲਾਈਆਂ। ਉਹਨਾਂ ਦੇ ਜਾਂਚ ਅੱਜ ਇੱਕ ਵਜੇ ਕੈਂਡਲ ਵਿਜਲ ਕੈਂਡਲ ਵਿਜਲ ਆ ਜੀ, ਮੈਂ ਦੱਸਣਾ ਭੁੱਲ ਗਿਆ, ਕਾਰ ਛਿਆਸੀ ਏਅਰਪੋਰਟ ਰੋਡ ਦੇ ਉੱਪਰ।
ਹੂੰ।
ਜਿਹੜੇ ਵੀ ਉਹਨਾਂ ਦੇ ਦੁੱਖ ਸ਼ਰੀਕ ਹੋਣਾ ਚਾਹੁੰਦੇ ਆ, ਜਾਣਾ ਚਾਹੁੰਦੇ ਆ, ਜ਼ਰੂਰ ਜਾਣ ਉੱਥੇ ਜੀ। ਇੱਕ ਵਜੇ ਅੱਜ ਕੈਂਡਲ ਵਿਜਲ ਉਹਨਾਂ ਦੀ ਯਾਦ ਵਿੱਚ, ਪਰਿਵਾਰ ਦੀ ਯਾਦ 'ਚ, ਕਿਉਂਕਿ ਉਹਨਾਂ ਦੀ ਪਤਨੀ ਵੀ ਜਿਹੜੀ ਸੀ ਉਹ ਵੀ ਪੂਰੀ ਹੋ ਗਈ ਸੀ ਬਾਅਦ ਵਿੱਚ, ਜਿਹਨਾਂ ਨੂੰ ਜਿਹੜੀ ਜ਼ਖਮੀ ਹੋਈ ਸੀ ਗੋਲੀਆਂ ਦੇ ਵਿੱਚ।
ਹਾਂਜੀ।
ਸੋ ਮੋਸਟਲੀ ਇਹ ਜਿਹੜੇ ਹੁਣ ਫੇਰ ਉਸ ਤੋਂ ਬਾਅਦ ਟੋਰਬਰਮ ਐਂਡ ਏਅਰ ਮੇਫੀਲਡ ਦੇ ਉੱਪਰ ਗੋਲੀਆਂ ਚੱਲਦੀਆਂ ਕਾਰ ਦੇ ਉੱਪਰ। ਇੱਕ ਸਰਕੂਲੇਟ ਇਸ਼ੂ ਇਹ ਹੋ ਰਿਹਾ ਵਾ ਕਿ ਇਹ ਇੱਕ ਹੀ ਇਸ਼ੂ ਹੈਗਾ ਆ, ਸ਼ਾਇਦ ਇਹਦੇ ਆਪਾਂ ਸ਼ੰਕਿਆਂ ਦੇ ਦੇ ਮੱਦੇਨਜ਼ਰ ਹੀ ਆਪਾਂ ਗੱਲ ਕਰ ਸਕਦੇ ਹਾਂ ਕਿ ਇਹ ਡਰੱਗ ਨਾਲ ਰਿਲੇਟਡ ਇਸ਼ੂ ਕੋਈ ਹੋ ਸਕਦਾ ਵਾ, ਜਿਹਦੀ ਵਜ੍ਹਾ ਕਰਕੇ ਕੁਛ ਜਿਹੜੇ ਹਮਲਾਵਰ ਹੈਗੇ ਆ ਉਹ ਉਹਨੂੰ ਜਿਹੜਾ ਫਾਲੋ ਕਰ ਰਿਹਾ ਇਸ ਇਸ਼ੂ ਨੂੰ, ਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਕੇ ਗੋਲੀਆਂ ਚੱਲ ਰਹੀਆਂ ਜੀ। ਜੇ ਪੁਲਿਸ ਇਹਨੂੰ ਇਨਵੈਸਟੀਗੇਟ ਕਰਦੀ ਆ ਤਾਂ ਉਹ ਪੁਲਿਸ ਦਾ ਮਾਮਲਾ ਜੀ, ਇਹਦੇ ਵਿੱਚ ਕੀ ਹੋ ਸਕਦਾ ਆ। ਇਹਦੇ ਨਾਲ ਹੀ ਆਪਾਂ ਅਗਲੀ ਖਬਰ ਜਿਹੜੀ ਆ, ਇਹਨਾਂ ਨੇ ਅਗਲਾ ਸਵਾਲ ਕੀਤਾ ਕੀ ਸੀ ਜੀ, ਮੈਨੂੰ ਭੁੱਲ ਗਿਆ ਉਹ ਤਾਂ ਉਹਦੇ ਸੰਬੰਧ ਵਿੱਚ ਨਾ ਉਹਨਾਂ ਕੀ ਸਵਾਲ ਕੀਤਾ ਸੀਗਾ ਜੀ।
ਓਕੇ ਜੀ, ਓਕੇ। ਨਾਲ ਹੀ ਆਪਣੇ ਨੈਕਸਟ ਕਾਲਰ ਜੁੜੇ ਨੇ। ਵੈਸੇ ਉਹਨਾਂ ਨੇ ਇਹੀ ਕਿਹਾ ਸੀ ਵੀ ਬਿੱਲ ਜਿਹੜਾ ਹੈਗਾ ਵਧੀਆ, ਵੀ ਵੈਲਫੇਅਰ ਜਿਹੜਾ ਖਰਚਾ ਹੈਗਾ ਉਹ ਖਤਮ ਹੋਊਗਾ, ਟੈਕਸ ਹੀ ਮਿਲੂਗਾ ਗੌਰਮੈਂਟ ਨੂੰ।
ਓਕੇ ਜੀ।
ਹਾਂਜੀ, ਨੈਕਸਟ ਕਾਲਰ ਅਸੀਂ ਲੈਂਦੇ ਹਾਂ ਜੀ ਔਨ ਏਅਰ। ਹਾਂਜੀ, ਸਤਿ ਸ਼੍ਰੀ ਅਕਾਲ ਗੁਰਚਰਨ ਜੀ, ਤੁਸੀਂ ਔਨ ਏਅਰ।
ਜੀ ਮੈਂ ਤਾਂ ਕਹਿੰਦਾ ਵੀ ਬਹੁਤ ਵਧੀਆ ਹੋਇਆ। ਜਿਹੜੇ ਹੁਣ ਕਈ ਭੈਣ ਭਰਾ ਆਪਣੇ ਨਾ ਕੰਮ ਕਰਦੇ ਕੈਸ਼ ਦੇ, ਉਹ ਹੁਣ ਗੌਰਮੈਂਟ ਨੂੰ ਜਾਊਗਾ ਟੈਕਸ, ਗੌਰਮੈਂਟ ਨੂੰ ਵੀ ਬਹੁਤ ਫਾਇਦਾ ਇਹਨਾਂ ਗੌਰਮੈਂਟ ਦਾ ਵੀ ਮੈਂ ਧੰਨਵਾਦ ਕਰਦਾ, ਇਹ ਪੱਕੇ ਸਾਰੇ ਕਰਨ ਬਹੁਤ ਵਧੀਆ ਹੋਇਆ ਜੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਧੰਨਵਾਦ ਜੀ।
ਇਹ।
ਹਾਂਜੀ, ਬਿਲਕੁਲ ਜੀ, ਇਸ ਚੀਜ਼ ਨਾਲ ਫਾਇਦਾ ਤਾਂ ਹੋਣਾ ਹੈਗਾ ਕਿਉਂਕਿ ਗੌਰਮੈਂਟ ਨੂੰ ਟੈਕਸ ਜਾਊਗਾ। ਜੇ ਲੀਗਲੀ ਅਸੀਂ ਕੰਮ ਕਰ ਰਹੇ ਹਾਂ, ਗੌਰਮੈਂਟ ਨੂੰ ਟੈਕਸ ਵੀ ਪੇ ਕਰਨਾ ਪੈਂਦਾ। ਸੋ ਕਾਫੀ ਚੀਜ਼ਾਂ ਦੇ ਇਸ ਚੀਜ਼ ਨਾਲ ਕਹਿ ਲਓ ਵੀ ਇਕੋਨਮੀ 'ਚ ਵੀ ਫਰਕ ਪਊਗਾ। ਕੋਈ ਨਾ ਕੋਈ ਸੋਚ ਕੇ ਹੀ ਇਹ ਬਿੱਲ ਲਿਆਂਦਾ ਗਿਆ ਹੈਗਾ।